ਡਾਕਟਰ ਸਾਹਿਬ, ਅੱਜ ਪਿੰਡ ਸੰਧੂ ਚੱਠੇ ਵਿਖੇ ਸਾਲਾਨਾ ਛਿੰਝ ਮੇਲਾ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
ਜੀ, ਇਹ ਸਾਲਾਨਾ ਛਿੰਝ ਮੇਲਾ ਹਰ ਸਾਲ ਦੀ ਤਰ੍ਹਾਂ ਕਰਵਾਇਆ ਜਾਂਦਾ ਵਾ। ਇਹਦੇ ਵਿੱਚ ਪਹਿਲਾਂ ਸਾਡੇ ਬਾਬਾ ਜੀ ਕੂੜਾ ਜੀ ਪਹਿਲਾਂ ਛਿੰਝ ਗੁੜ ਦੀ ਕਰਵਾਉਂਦੇ ਹੁੰਦੇ ਸੀ। ਉਸ ਤੋਂ ਬਾਅਦ ਉਹਨਾਂ ਦੇ ਬੇਟੇ ਸ਼ਿੰਗਾਰਾ ਸਿੰਘ ਜੀ ਗੱਦੀ ਨਸ਼ੀਨ, ਉਹਨਾਂ ਨੇ ਕਾਫੀ ਚਿਰ ਇਹ ਛਿੰਝ ਕਰਵਾਈ। ਉਸ ਤੋਂ ਬਾਅਦ ਚੇਲਾ ਜੀ ਸੁਰਗਵਾਸ ਹੋਣ ਤੋਂ ਬਾਅਦ ਉਹਨਾਂ ਦੇ ਬੇਟੇ ਮਦਨ ਲਾਲ ਜੀ ਇਟਲੀ, ਉਹ ਗੱਦੀ ਨਸ਼ੀਨ, ਉਹ ਛਿੰਝ ਕਰਵਾਉਂਦੇ ਨੇ। ਇੱਥੇ ਬਹੁਤ ਬਹੁਤ ਦੂਰਾਂ ਤੋਂ ਪਹਿਲਵਾਨ ਆਉਂਦੇ ਨੇ। ਇਹ ਮੇਲਾ ਹਰ ਸਾਲ ਦੀ ਤਰ੍ਹਾਂ ਕਰਵਾਇਆ ਜਾਂਦਾ ਵਾ। ਇਹਦੇ ਵਿੱਚ NRI ਵੀਰਾਂ ਦਾ ਤੇ ਪਿੰਡ ਦੀ ਗ੍ਰਾਮ ਪੰਚਾਇਤ ਸੰਧੂ ਚੱਠਾ ਦਾ ਬੜਾ ਯੋਗਦਾਨ ਆ, ਜੋ ਕਿ ਸਾਡੇ ਸਾਰੇ ਇਲਾਕੇ ਦੇ ਲੋਕ ਰਲ ਮਿਲ ਕੇ ਇਸ ਮੇਲੇ ਨੂੰ ਮਨਾਉਂਦੇ ਆ। ਸਾਡੇ ਉਹਨਾਂ ਦੇ ਸ਼ਿੰਗਾਰਾ ਚੇਲਾ ਜੀ ਦੇ ਬੇਟੇ ਕਿਸ਼ਨ ਲਾਲ, ਮਦਨ ਲਾਲ, ਜਨਕ ਰਾਜ, ਲਹਿੰਬਰ ਸਿੰਘ, ਸਾਰੇ ਰਲ ਕੇ ਪਿੰਡ ਦੇ ਸਹਿਯੋਗ ਦੇ ਨਾਲ ਬੜੇ ਧੂਮ-ਧਾਮ ਨਾਲ ਇਹ ਮੇਲੇ ਨੂੰ ਮਨਾਇਆ ਜਾਂਦਾ। ਹਾਂਜੀ ਸਰ, ਪਟਕੇ ਦੀ ਕੁਸ਼ਤੀ ਤਾਲਬ ਫਲਾਈ ਤੇ ਸੋਨੂ ਕਾਂਗੜਾ ਇਹਨਾਂ ਵਿਚਕਾਰ ਹੋਈ, ਜਿਸ ਵਿੱਚ ਤਾਲਬ ਜੇਤੂ ਰਿਹਾ, ਜਿਸ ਨੂੰ ਕਿ ਬਹੁਤ ਨਗਦ ਇਨਾਮ ਦੇ ਕੇ ਤੇ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਗਿਆ। ਅਸੀਂ ਇਲਾਕੇ ਦੀ ਸੰਗਤ ਦੇ ਤੇ ਸਾਡੇ ਪੱਤਰਕਾਰ ਭਾਈਚਾਰੇ ਦੇ ਤੇ ਹੋਰ ਜਿੰਨੇ ਵੀ ਸਾਡੇ ਪ੍ਰੈਸ ਵਾਲੇ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਸ ਮੇਲੇ ਦੀ ਰੌਣਕ ਨੂੰ ਵਧਾਇਆ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਸਾਰੀ ਸਾਧ ਸੰਗਤ ਦਾ ਜੀ।
ਮਾੜਾ ਮਾੜਾ ਦੱਸੀ ਚੱਲੋ। ਮੈਂ ਬੇਨਤੀ ਕਰਾਂਗਾ ਮਨਜੀਤ ਮਾਨ ਸਾਹਿਬ, ਆਓ ਮਨਜੀਤ ਭਾਜੀ, ਸਾਡੇ ਸੋਨੂ ਕੈਨੇਡਾ ਵਾਲੇ ਦਾ ਸਨਮਾਨ ਹੋ ਰਿਹਾ ਭਰਾ ਦਾ। ਸਾਡਾ ਕੁਸ਼ਤੀ ਆ ਮਾਈਕਲ ਖੋਸਲਾ ਇਟਲੀ ਤੇ ਤਰਸੇਮ ਖੋਸਲਾ ਜੀ, ਇਹਨਾਂ ਦੇ ਪਰਿਵਾਰ ਵੱਲੋਂ 3 ਨੰਬਰ ਦੀ ਕੁਸ਼ਤੀ ਹੋਈ ਆ। ਮਾਈਕਲ ਖੋਸਲਾ।
ਪਹਿਲਵਾਨਾਂ ਨਹੀਂ, ਪਹਿਲਵਾਨਾਂ ਦੇ। ਪਹਿਲਵਾਨ, ਪਹਿਲਵਾਨ। ਭਾਈ ਸਾਹਮਣੇ
ਹੱਸਣਾ ਖੇਡਣਾ ਵੀ ਚਾਹੀਦਾ ਯਾਰ। ਪਹਿਲਾਂ ਸਰੋਪੇ ਮਾਨ ਸਨਮਾਨ ਬਹੁਤ ਕਰਵਾਏ, ਅਸੀਂ ਕਿਹਾ ਪਹਿਲਾਂ ਸਿੱਧੂ ਦਾ ਕਰ ਲਈਏ, ਨਾਲ ਫੋਟੋ ਕਰਾ ਲਈਏ, ਕਿਤੇ ਭਰਾ ਗੁੱਸੇ ਨਾ ਹੋ ਜਾਵੇ। ਹਾਂਜੀ, ਇਟਲੀ ਵਾਲਿਓ ਸਹੀ ਹੈ ਨਾ ਗੋਸਲ ਸਾਹਿਬ?
ਹਾਂਜੀ, ਆਓ ਵੀ ਵੀਰੇ ਦਾ, ਹੈਪੀ ਵੀਰੇ ਦਾ, ਗੋਪੀ ਵੀਰੇ ਦਾ 2 ਨੰਬਰ ਦੀ ਕੁਸ਼ਤੀ ਲਈ। Thank you.
ਲੈ ਵੀ ਤਾਲਬ।
ਇਹ ਸਾਡੇ 2 ਨੰਬਰ ਵਾਲੇ ਆ ਜਾਓ ਵੀ, 2 ਨੰਬਰ ਵਾਲੇ। ਬੋਲ ਸਾਚੇ ਦਰਬਾਰ ਕੀ।
ਤਾਲਬ, ਇੱਕ ਗੇੜੀ ਲਾ ਦੀਂ ਮੋਟਰਸਾਈਕਲ ਤੇ ਵੀ, ਨਾਲ ਵੀਡੀਓ ਬਣ ਜੂਗੀ।
ਵੱਡੀ ਇੱਕ ਨੂੰ ਹੁੰਦੀ ਆ।
ਮਾੜਾ ਇਧਰੋਂ ਭਾਜੀ, ਮਾੜਾ।
ਲੈ ਬਈ, ਤਾੜੀਆਂ ਲਾ ਦਿਓ।
ਭਾਈ ਇੱਧਰ।
ਹਾਂਜੀ, ਨਹੀਂ ਨਹੀਂ, ਤੂੰ ਆਹ ਖਿੱਚ ਪਹਿਲਾਂ ਫੋਟੋ, ਇਹਨਾਂ ਦੀ ਮੇਨ ਹੈ। ਇਹ ਮੋਟਰਸਾਈਕਲ ਦੀ ਚਾਬੀ ਅੱਜ ਇਸ ਨਗਰ ਵੱਲੋਂ। ਇਹ
ਕਿਸ਼ੀ ਭਾਜੀ ਨਾਲ ਆਓ, ਕਿਸ਼ੀ ਭਾਜੀ, ਕਿਸ਼ੀ ਭਾਜੀ ਅੱਗੇ ਆਓ।
ਭਾਜੀ ਇੱਧਰ ਆ ਯਾਰ, ਹੁਣ ਤੇ ਮੇਨ।
ਕਿਸ਼ੀ ਭਾਜੀ।
ਝੱਡੀ ਵਾਲੇ।
ਇੱਕ ਜਿਹੜਾ 4000 ਰੁਪਇਆ ਮਾਣ ਉਹ ਵੀ ਕਰ ਦਿਓ ਨਾਲ ਹੀ।
ਹਾਂਜੀ, ਤਾਲਬ, ਮੁਬਾਰਕਾਂ ਵੀ ਤੈਨੂੰ।
ਸਰਪੰਚ ਸਾਹਿਬ।
ਛੋਟੀ ਉਮਰ ਵਿੱਚ ਬਹੁਤ ਵੱਡਾ ਨਾਮ ਬਣਾਇਆ। ਤਾੜੀ।
ਇੰਦਰਜੀਤ ਬੱਬਲ ਵੱਲੋਂ, ਸਨੀ ਬੱਬਲ ਵੱਲੋਂ, ਆਰਿਫ ਬੱਬਲ ਵੱਲੋਂ 4000 ਰੁਪਇਆ ਰਕਮ ਦਿੱਤਾ ਜਾਂਦਾ ਬਈ। Thank you. ਪਟਕੇ ਵਾਲੇ ਆ ਜਾਓ ਬਈ, ਬੰਦੇ ਦੋਵੇਂ ਮੱਲ ਆ ਜਾਓ ਪਟਕੇ ਵਾਲੇ। ਢੋਲੀ ਸਾਹਿਬ, ਢੋਲੀ ਸਾਹਿਬ, ਲੈ ਬਈ ਛਿੰਝਾਂ ਤਾਂ ਆਪਾਂ ਰੋਜ਼ ਵੇਖਦੇ ਆਂ, ਪਰ ਜਿਹੜੀ ਸੰਧੂ ਚੱਠੇ ਦੇ ਵਿੱਚ ਛਿੰਝ ਹੁੰਦੀ ਆ ਕੇਸ਼ੀ ਭਾਜੀ ਹੁਣਾਂ ਵਾਲੀ, ਇਹਦਾ ਸਵਾਦ ਵੱਖਰਾ ਹੀ ਆ। ਜੇ ਮੇਰੀ ਗੱਲ ਨਾਲ ਸਹਿਮਤ ਹੋ, ਇੱਕ ਵਾਰ ਤਾੜੀਆਂ ਲਾ ਕੇ ਪ੍ਰੂਫ ਜਿਹਾ ਦੇ ਦਿਓ, ਕਿਉਂਕਿ ਲੇਬਰ ਭਾਜੀ ਦਾ ਬਹੁਤ ਵੱਡਾ ਸਹਿਯੋਗ ਆ। ਲੇਬਰ ਭਾਈ ਦਾ ਜਿਹੜੇ ਜੋੜ ਬਣਾਉਂਦੇ ਆ ਇੱਕੋ।
ਦਿੱਤਾ ਜਾਣਾ ਹੈ। ਇੱਕ ਵਾਰੀ ਉਹਨਾਂ ਦੀ ਹਾਜ਼ਰੀ ਲਵਾ ਦੇਣ, ਉਹਨਾਂ ਦੇ ਸਪਾਂਸਰਾਂ ਦੇ ਨਾਮ ਜਿਹੜੇ ਆ ਉਹ ਜ਼ਰੂਰ ਮਾਈਕ ਵਿੱਚ ਹਾਜ਼ਰੀ ਲਵਾ ਦੇਣ। ਲੰਮੀ ਮਾਰੀ ਦਾ ਮੱਲ ਪੰਮਾ ਪਹਿਲਵਾਨ, ਰੂਬਲ ਖੰਨੇ ਵਾਲਾ ਨਿਰਾ ਹੀ ਤੂਫਾਨ, ਊਨੇ ਵਾਲੇ ਗੌਰਵ ਦਾ ਬੜਾ ਬੁਰਾ ਹੱਲਾ ਏ, ਜੱਸੇ ਪੱਟੀ ਦੀਆਂ ਹੁਣ ਕਰ ਕਰ ਗੱਲਾਂ ਏ, ਸਾਬਾ ਕਹਾਲੀ ਵੀ ਮੱਲ ਪੂਰਾ ਚੋਟੀ ਦਾ, ਬੂਮ ਸ਼ੇਰੀ ਕਮਲ ਨੀ ਕਿਸੇ ਤੋਂ ਰੋਕੀ ਦਾ, ਮਾਛੀ ਵਾਲਾ ਗੌਰਵ।
ਬਹੁਤ ਤਗੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਐਨ ਕਹਿੰਦੇ ਵੀ ਸੋਨੂ ਦੀ ਗੱਲ ਕਰਾਂ ਜਾਂ ਤਾਲਬ ਦੀ ਗੱਲ ਕਰਾਂ, ਜਦੋਂ ਕਹਿੰਦੇ ਵੀ ਤਾਲਬ ਦੀ ਗੱਲ ਚੱਲਦੀ, ਘੋੜਿਆਂ ਦਾ ਜੇਤੂ ਮੁੰਡਾ ਚੋਟੀ ਦੇ ਮੱਲ ਜਿਹੜੇ ਚਿੱਤ ਕੀਤੇ ਨੇ। ਐਨ ਕਹਿੰਦੇ ਵੀ ਨਾਂ ਗੂੰਜਦਾ ਮੱਲ ਦਾ। ਪਾਦਰੀ ਸ਼ਹਿਜ਼ਾਦਾ ਰਾਜੂ ਪਹਿਲਵਾਨ, ਇਹ ਰਾਜੂ ਪਹਿਲਵਾਨ ਦਾ ਸ਼ਾਗਿਰਦ ਆ ਮੁੰਡਿਆ, ਤੇ ਦੂਸਰੇ ਬੰਨੇ ਬਾਬਾ ਦੀਪਾ ਜੀ, ਇਹ ਉਹਨਾਂ ਦਾ ਸ਼ਾਗਿਰਦ ਆ ਤਾਲਬ ਪਹਿਲਵਾਨ। ਬਹੁਤ ਤਗੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ।
ਲਾਸਟ ਪਗੜੀ ਔਰ ਪਟਕੇ ਵਾਲੀ ਕੁਸ਼ਤੀ ਐਂਡ 1 ਨੰਬਰ ਦਾ ਮੁਕਾਬਲਾ। ਮਿਹਨਤ ਆ, ਬੇਨਤੀ ਆ, ਸਾਨੂੰ ਕੋਈ ਇਤਰਾਜ਼ ਨਹੀਂ ਕਰ ਸਕਦਾ। ਆ ਬਹੁਤ ਪੈਸੇ ਵਾਲੇ ਮਾਮਲਾ ਹੈ ਮੁੰਡੇ ਦੀ। ਜੇ ਆਪਾਂ ਕੁਸ਼ਤੀ ਨਾਲ ਜੁੜਨਾ, ਜਿਹੜੇ ਮਾਸਟਰ ਉਸ ਤੋਂ ਬਾਅਦ ਕਰਾਂਗੇ। ਆਪਣੇ ਸਮੇਂ ਦੇ ਵਿੱਚ ਕਬੱਡੀ ਖੇਡੀ ਹੈ, ਹੁਣ ਪੱਤਰਕਾਰੀ ਦੇ ਵਿੱਚ ਵੱਡਾ ਨਾਮ ਹੈ ਸੁਖਵਿੰਦਰ ਸਾਡਾ ਵੀਰ। ਨੂੰ ਵੀ ਉਹ ਪੈਸੇ ਦੇਣ ਲੱਗੇ ਆਵਾਜ਼ ਮਾਰਦੇ ਵੀ 5 ਨੰਬਰ ਵਾਲੇ ਆ ਜਾਣ। ਇਹ ਨਾ ਕਹੋ ਵੀ ਕਿਤੇ ਘੋਲਣ ਵਾਸਤੇ ਆਵਾਜ਼ ਮਾਰਦੇ ਆ। ਬੇਨਤੀ ਹੈ ਵੀ 1 ਨੰਬਰ ਵਾਲੀ ਝੱਡੀ ਵਾਲੇ ਮੱਲ ਆ ਜਾਣ। ਆ ਜਾਓ ਵੀ ਸਭ ਭੇਜ ਮੰਨ ਲਓ। ਸਭ ਸਿਆਂ ਕਰ ਮਾਲਕ ਨੂੰ ਯਾਦ, ਤਾਲਬ ਕਰ ਮਾਲਕ ਨੂੰ ਯਾਦ।
ਮਾਨ ਸਨਮਾਨ ਦਿੱਤਾ ਜਾ ਰਿਹਾ ਹੈ।
ਸੁਣੋ।
4 ਨੰਬਰ ਦੀ ਕੁਸ਼ਤੀ।
ਅੱਜ ਸਾਡੀਆਂ ਵੀ ਤਾਂ ਹੁਣ ਬਹੁਤ ਲਗਾਤਾਰ।
5 ਨੰਬਰ ਵਾਲੇ ਵੀ ਮੱਲ ਆ ਜਾਓ ਬਈ, 5 ਨੰਬਰ ਵਾਲੇ, 5 ਨੰਬਰ ਵਾਲੇ ਮੱਲ ਆ ਜਾਓ ਬਈ।
ਇਹ ਜਿਹੜੀ 4 ਨੰਬਰ ਦੀ ਕੁਸ਼ਤੀ ਆ, ਕਰਮਜੀਤ ਸਿੰਘ ਇਟਲੀ, ਉਹਨਾਂ ਦੇ ਵੱਲੋਂ ਉਹਨਾਂ ਦੇ ਫਾਦਰ ਸਾਹਿਬ ਪਿਆਰਾ ਸਿੰਘ ਜੀ, ਸਬ ਇੰਸਪੈਕਟਰ ਸਾਹਿਬ।
ਰਿਸ਼ਤੇਦਾਰੀਆਂ ਨੇ, ਤਹਿ ਦਿਲੋਂ ਧੰਨਵਾਦ ਹੈ ਜੀ। ਬਹੁਤ ਵਧੀਆ ਆਏ ਕੁਸ਼ਤੀਆਂ ਖੇਡ ਦੇ ਮੈਦਾਨ 'ਚ। ਇੱਧਰ ਗਿੰਦੇ ਭਰਾ ਨੂੰ ਬਹੁਤ ਮੁਬਾਰਕਾਂ ਜੀ।
ਰਾਏ ਵਰਮਾ ਜੀ USA ਵਾਲੇ, ਜਿਨ੍ਹਾਂ ਵੱਲੋਂ ਗਿੰਦਾ ਗਾਂਧਰਾ ਦਾ 5000 ਦਾ ਸਨਮਾਨ ਕੀਤਾ ਗਿਆ। ਭਰਾ ਸਾਡਾ ਕਾਕੂ ਪ੍ਰਧਾਨ ਦਾ ਧੰਨਵਾਦ ਆ, ਮਨਜੀਤ ਰਾਏ ਵਰਮਾ ਜੀ ਦਾ ਧੰਨਵਾਦ ਆ, USA ਵਾਲੇ, ਗਿੰਦਾ ਗਾਂਧਰਾ ਵਾਲਾ।
ਅੱਜ ਜਿਹੜਾ ਸਨਮਾਨ ਸਾਡੇ ਗਿੰਦਾ ਭਲਵਾਨ ਜੀ ਗਾਂਧਰਾ ਅਖਾੜਾ ਵੇਰਾ ਉਹਨਾਂ ਦਾ ਕੀਤਾ ਜਾਣਾ। ਆਜੋ ਗਿੰਦਾ ਜੀ, ਅੱਗੇ ਆਜੋ, ਬਹੁਤ ਬਹੁਤ ਧੰਨਵਾਦ ਆ।
ਜਿੰਨੇ ਵੀ ਦਰਸ਼ਕ ਵੀਰ ਪਹੁੰਚੇ ਹੋਏ ਨੇ।
ਹਾਂਜੀ ਮੰਗਿਆ, ਬਹੁਤ ਬਹੁਤ ਧੰਨਵਾਦ ਆ। ਇਸ ਟਾਈਮ ਸਾਡੇ ਬਹੁਤ ਸਤਿਕਾਰਯੋਗ ਕੇਸ਼ੀ ਭਾਜੀ ਇਟਲੀ, ਮਾਣ ਹੈ ਸਾਨੂੰ ਚੰਨੀ ਭਰਾ ਹੋਣਾਂ ਤੇ।
ਨਾ ਸੀਗਾ, ਸੀਜ਼ਨ ਪੂਰਾ ਚੱਲ ਰਿਹਾ ਛਿੰਝਾਂ ਦਾ, ਉਹਦੇ ਵਿੱਚ ਸੱਟ ਲੱਗਣ ਦੇ ਕਾਰਨ ਇਹ ਕੁਸ਼ਤੀ ਨਹੀਂ ਹੋ ਸਕੀ। ਤੇ ਐਨ ਕਹਿੰਦੇ ਬਾਬਾ ਦੀਪੇ ਭਲਵਾਨ ਦਾ ਚੇਲਾ ਉੱਪਰਲੀ ਸਾਈਡ ਤੇ ਹੈ। ਆਹ ਮੁੰਡਾ ਕਾਲੇ ਸਿੰਘ ਵਾਲਾ ਗਵਾਂਢੀ ਪਿੰਡ ਹੈ, ਜਿੱਥੋਂ ਦੇ ਭਲਵਾਨ ਕਬੱਡੀ ਦੇ ਪਲੇਅਰ ਨੇ ਜਨਮ ਲਿਆ ਹੈ। ਨਾਲ ਕਹਿੰਦੇ ਹੈਰੀ ਬਿਸ਼ਨਪੁਰ ਹੈ।
ਹੈਲੋ।
ਆਪਾਂ ਪਟਕੇ ਤੇ ਵੀ ਲਾਉਣਾ। ਸੋ ਪਟਕੇ ਦੀ ਕੁਸ਼ਤੀ ਤੇ ਮਾਨ ਸਨਮਾਨ ਹੋਣਗੇ। ਇੱਧਰ ਸਨੀ, ਇੱਧਰ ਸਨੀ, ਜਸਵੀਰ ਤੇ ਸਨੀ।
ਸਾਡੇ ਰਾਮ ਸਿੰਘ ਜੀ।
ਸਿੰਘ ਜੀ ਫੋਰਮੈਨ ਸਾਹਿਬ ਔਰ ਸਾਡੇ ਲੇਬਰ ਭਲਵਾਨ ਜੀ ਸ਼ਾਹਕੋਟ ਵਾਲੇ, ਉਹਨਾਂ ਦਾ ਵੀ ਧੰਨਵਾਦ ਆ। ਸੰਤੋਖ ਲਾਲ ਖੋਸਲਾ ਜੀ ਮਨੀਲੇ ਵਾਲੇ ਔਰ ਗੁਲਜ਼ਾਰੀ ਲਾਲ ਜੀ ਯੂਕੇ ਵਾਲੇ। ਬਹਾਲ ਬਲਜਿੰਦਰ ਸਿੰਘ ਜੀ ਸੰਧੂ ਸਾਹਿਬ ਇਟਲੀ ਵਾਲੇ ਲਾਈਵ ਵੇਖਦੇ ਪਏ ਆ। ਵੀਰੇ ਸਲੂਟ ਆ ਤੈਨੂੰ ਭਰਾ, ਬਹੁਤ ਵੱਡਾ ਸਹਿਯੋਗ ਦਿੱਤਾ ਤੁਸੀਂ। ਔਰ ਇਹਨਾਂ ਦੇ ਪਾਪਾ ਜੀ ਸਰਦਾਰ ਸੁਲੱਖਣ ਸਿੰਘ ਜੀ ਸੰਧੂ ਸਾਹਿਬ ਇਟਲੀ ਬੈਠੇ ਆ, ਲਾਈਵ ਵੇਖਦੇ ਆ, ਧੰਨਵਾਦ ਕਰਾਂਗਾ ਇਹਨਾਂ ਦਾ। ਛੋਟਾ ਬਾਈ ਦਵਿੰਦਰ ਸਿੰਘ ਜੀ ਸੰਧੂ ਇਟਲੀ ਵਾਲਾ ਲਾਈਵ ਵੇਖਦਾ ਪਿਆ। 31,000 ਦੀ ਸੇਵਾ ਆਈ ਆ।